ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਿ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਿ ਦੇ ਪੁੱਤ, ਕਹਿ ਦੇ। ਇੱਧਰ ਦੇਖ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਹੈਂ? ਲਾਈਟ ਉਹ ਕਿੱਥੇ ਆ? ਹਾਂ ਲੈ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ ਦੁਪਹਿਰ ਦੇ 12:30 ਤੇ ਆਪਾਂ ਕਰ ਰਹੇ ਹਾਂ ਲੰਚ ਤਿਆਰ। ਤੇ ਬਣਾਉਣੀ ਆ ਜੀ, ਭਿੰਡੀਆਂ ਸੀਗੀਆਂ ਲੱਗੀਆਂ ਥੋੜ੍ਹੀਆਂ ਜਿਹੀਆਂ, ਵਿੱਚ ਆਲੂ ਪਾ ਲਿਆ ਇੱਕ ਅੱਧਾ, ਤੇ ਟਮਾਟਰ ਹੈ ਨੀਗਾ ਆਪਣੇ, ਤੇ ਇਸ ਕਰਕੇ ਫਿਰ ਇਕੱਲੇ ਪਿਆਜ਼ ਦਾ ਹੀ ਆਪਾਂ ਤੜਕਾ ਜਿਹੜਾ ਉਹ ਲਗਾ ਲਾਂਗੇ। ਤੇ ਉਹਦੇ ਕਰਕੇ ਫਿਰ ਮੈਂ ਪਹਿਲਾਂ ਹੀ ਇਹਨੂੰ ਫਰਾਈ ਜਿਹਾ ਕਰ ਲਿਆ, ਨਹੀਂ ਤਾਂ ਫਿਰ ਹੈ ਨਾ ਉਹ ਜੇ ਟਮਾਟਰ ਪਾਇਆ ਹੋਵੇ ਉਹਦੇ ਨਾਲ ਥੋੜ੍ਹੀ ਗਿੱਲੀ ਗਿੱਲੀ ਜਿਹੀ ਸਬਜ਼ੀ ਹੋ ਜਾਂਦੀ ਆ, ਫਿਰ ਇੰਨੀ ਥੱਲੇ ਜਿਹੀ ਨਹੀਂ ਲੱਗਦੀ ਹੈਗੀ। ਤੇ ਹੁਣ ਜੇ ਮੈਂ ਇੱਦਾਂ ਇਹਦੇ ਵਿੱਚ ਮਸਾਲੇ ਪਾ ਤੇ, ਤੇ ਫਿਰ ਉਹ ਲੂਜ਼ ਹੀ ਹੋਈ ਜਾਣੀ ਆ, ਤਾਂ ਕਰਕੇ, ਕਿਉਂਕਿ ਆਹ ਨਾ ਭਿੰਡੀਆਂ ਤਾਂ ਛੇਤੀ ਹੋ ਜਾਂਦੀਆਂ, ਆਲੂ ਪੱਕਣ ਨੂੰ ਥੋੜ੍ਹਾ ਟਾਈਮ ਲੱਗਣਾ ਸੀ, ਤਾਂ ਕਰਕੇ ਮੈਂ ਪਹਿਲਾਂ ਹੀ ਥੋੜ੍ਹੀ ਜਿਹੀ ਫਰਾਈ ਕਰ ਲਏ, ਨਾਲੇ ਥੋੜ੍ਹੀ ਜ਼ਿਆਦਾ ਟੇਸਟੀ ਜਿਹੀ ਬਣਦੀ ਇੱਦਾਂ। ਤੇ ਬਾਕੀ ਸਮਰ ਹੈ ਨਾ ਸੌਂ ਲਿਆ ਇਹਨੇ, ਹੁਣ ਉੱਠਿਆ ਸੀਗਾ ਤੇ ਬਸ ਹੁਣ ਇਹਨੇ ਨਹੀਂ ਸੌਣਾ ਹੈਗਾ। ਸਾਰਾ ਦੁਪਹਿਰ ਸਾਨੂੰ ਵੀ ਜਾਗ ਕੇ ਕੱਟਣਾ ਪੈਣਾ। ਤੇ ਮੰਮੀ ਵੀ ਨਹੀਂ ਘਰੇ ਹੈਗੇ, ਸਮਰ ਦੇ ਪਾਪਾ ਵੀ ਕੰਮ ਤੇ ਗਏ ਹੋਏ ਆ ਤੇ ਉਹ ਵੀ ਹੁਣ ਸ਼ਾਮ ਤੱਕ ਹੀ ਆਉਣਗੇ। ਤੇ ਬਾਕੀ ਚਲੋ ਠੀਕ ਆ ਜੀ, ਮੈਂ ਸਬਜ਼ੀ ਬਣਾ ਲਵਾਂ। ਤੇ ਮੈਂ ਕਿਹਾ ਚਲੋ ਵਲੌਗ ਦੀ ਜਿਹੜੀ ਸਟਾਰਟਿੰਗ ਆ ਉਹ ਕਰ ਲੈਂਦੇ ਆ। ਤੇ ਹਨਾ ਰੋਟੀ ਰੂਟੀ ਬਣਾ ਕੇ ਤਾਂ ਫਿਰ ਨਹਾਉਂਦੇ ਨਹਾਉਂਦੇ ਆ। ਤੇ ਹਜੇ ਆਪਾਂ ਨਹਾਤਾ ਨੂਤਾ ਵੀ ਨਹੀਂ ਹੈਗਾ। ਤੇ ਚਲੋ ਠੀਕ ਆ ਜੀ, ਤੁਸੀਂ ਦੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ ਜੀ, ਟਾਈਮ 5 ਵੱਜ ਗਏ ਤੇ ਨਹਾ ਨੂਹ ਤਾਂ ਲਿਆ ਸੀ ਆਪਾਂ, ਚਾਹ ਚੂਹ ਅੱਜ ਪੀਤੀ ਨਹੀਂ, ਮੰਮੀ ਹੈ ਨਹੀਂ ਸੀਗੀ ਘਰੇ ਤਾਂ ਕਰਕੇ। ਸਮਰ ਉਹ ਖੜਾ ਰੁੱਸ ਕੇ ਉਹ, ਤੇ ਰੁੱਸਿਆ ਨਹੀਂ, ਡਿੱਗ ਗਿਆ, ਰੋਂਦਾ ਸੀਗਾ। ਤੇ ਮੈਂ ਕਿਹਾ ਹਨਾ ਚੱਲ ਖੇਲ ਲਾ ਨਿਆਣਿਆਂ ਨਾਲ, ਤੇ ਉਹ ਵੀ ਨਹੀਂ ਹੁਣ ਜਾਂਦਾ, ਉੱਥੇ ਹੀ ਖੜਾ ਆ। ਮੈਂ ਕਹੀ ਜਾਂਦੀ ਅੰਦਰ ਆ ਜਾ, ਆ ਜਾ ਅੰਦਰ, ਉਹ ਅੰਦਰ ਵੀ ਨਹੀਂ ਆਉਂਦਾ। ਲੈਣ ਵੀ ਗਈ ਇਹਨੂੰ ਚੱਕ ਕੇ, ਦੇਖਦਾ ਆ। ਤੇ ਬਾਕੀ ਮੈਂ ਲੱਗੀ ਸੀ ਜੀ ਸਬਜ਼ੀ ਕੱਟਣ, ਤੇ ਥੋੜ੍ਹੀਆਂ ਜਿਹੀਆਂ ਭਿੰਡੀਆਂ ਮੰਮੀ ਨੇ ਲਈਆਂ ਸੀਗੀਆਂ ਤੇ ਮੰਮੀ ਕਹਿੰਦੀ ਸੀ ਸ਼ਾਇਦ ਉਹ ਪਈਆਂ ਹੋਣੀਆਂ ਵੀ ਜਿਹੜੀਆਂ ਲੱਗੀਆਂ ਆ ਨਾ, ਉਹ ਮੈਂ ਤੋੜ ਕੇ ਦੁਪਹਿਰੇ ਸਬਜ਼ੀ ਬਣਾ ਲਈ ਸੀਗੀ। ਰਾਤੀ ਜਿਹੜੀਆਂ ਫੁੱਲ ਬੜੀਆਂ ਬਣਾਈਆਂ ਸੀ ਉਹ ਹੈ ਨਹੀਂ ਸੀ, ਖਤਮ ਹੋ ਗਈਆਂ ਸੀਗੀਆਂ ਤਾਂ ਕਰਕੇ। ਤੇ ਪਿਆਜ਼ ਆਪਣੇ ਆਹੀ ਆ, ਇੱਕ ਅੱਧਾ ਤਾਂ ਮੈਨੂੰ ਤਾਂ ਉਹ ਥੋੜ੍ਹਾ ਖਰਾਬ ਜਿਹਾ ਹੀ ਲੱਗਦਾ ਆ। ਤੇ ਚਲੋ ਭਿੰਡੀਆਂ ਜੋਗੇ ਤਾਂ ਹੈਗੇ ਆ। ਤੇ ਨਾਲੇ ਬਣਾਉਣੀਆਂ ਤੋਰੀਆਂ, ਉਹ ਮੈਂ ਖਾਂਦੀ ਨਹੀਂ ਹੈਗੀ ਤੋਰੀਆਂ, ਇਹਦੇ ਪਾਪਾ ਹੁਣੀ ਖਾਣੇ ਆ ਹੋਣਗੇ ਤਾਂ ਖਾ ਲੂੰਗੇ, ਨਹੀਂ ਤਾਂ ਉਹ ਵੀ ਭਿੰਡੀਆਂ ਨਾਲ ਖਾ ਲੂੰਗੇ। ਤੇ ਇੱਕ ਆਪਾਂ ਸਬਜ਼ੀ ਬਣਾਉਣੀ ਆ ਜੀ ਤੋਰੀਆਂ ਦੀ, ਤੇ ਉਹ ਮੰਮੀ ਕਹਿੰਦੀ ਸੀ ਕੱਟ ਕੁੱਟ ਕੇ ਰੱਖ ਲਈਂ ਤੇ ਮੈਂ ਤੜਕਾ ਆਪ ਹੀ ਲਾ ਲੂੰਗੀ। ਪਤਾ ਹੱਥ ਨਾ ਦੇਈਂ ਗੇਟ 'ਚ, ਆ ਜਾ, ਆ ਜਾ ਮੇਰਾ ਬੱਚਾ, ਤੂੰ ਇੱਥੇ ਹੀ ਖੜਾ ਰਹਿਣਾ। ਤੇ ਚਲੋ ਠੀਕ ਆ ਜੀ, ਸਬਜ਼ੀ ਕੱਟ ਲਈਏ ਹੁਣ। ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਕੱਪੜੇ ਵੀ ਮੈਂ ਲਾਹ ਕੇ ਰੱਖ ਲਏ ਸੀਗੇ ਤੇ ਇੱਧਰ ਨੂੰ ਨਾ ਥੋੜ੍ਹੀ ਸੈਟਿੰਗ ਜਿਹੀ ਨਹੀਂ ਨਾ ਸੈੱਟ ਵਧੀਆ ਜਿਹਾ ਨਹੀਂ ਲੱਗਦਾ ਹੈਗਾ ਸਾਨੂੰ, ਕਿਉਂਕਿ ਸੋਫੇ ਉੱਧਰ ਨੂੰ ਚਲ ਗਏ ਆ, ਵਰਤੋਂ ਜਿਹੀ 'ਚ ਨਹੀਂ ਆ ਰਹੇ ਹੈਗੇ, ਸੋਫਿਆਂ 'ਤੇ ਬੈਠੇ ਦਾ ਹੀ ਨਹੀਂ ਹੈਗਾ। ਤੇ ਆਹੀ ਇੱਥੇ ਕੀ ਬੈੱਡ 'ਤੇ ਸਾਰੇ ਬਹਿ ਬੂ ਕੇ ਚੱਲ ਜਾਂਦੇ ਆ ਜੇ ਕੋਈ ਆਉਂਦਾ ਵੀ ਆ ਤਾਂ, ਕਿਉਂਕਿ ਉੱਧਰ ਨੂੰ ਹਨੇਰਾ ਜਿਹਾ ਹੋ ਗਿਆ ਆ ਤੇ ਉਹਦੇ ਕਰਕੇ। ਤੇ ਦੇਖਦੇ ਹਾਂ ਹੁਣ ਦੀਵਾਲੀ ਦੀਆਂ ਜਦੋਂ ਕੁ ਸਫਾਈਆਂ ਜਿਹੀਆਂ ਕਰਨੀਆਂ ਆ, ਦੇਖ ਲਾਂਗੇ ਜਿੱਦਣ ਸਮਰ ਦੇ ਪਾਪਾ ਘਰ ਹੋਏ ਤੇ ਫਿਰ ਉੱਧਰ ਨੂੰ ਹੀ ਕਰ ਲਾਂਗੇ। ਕੱਪੜੇ ਵਗੈਰਾ ਦੀ ਤਾਂ ਸੈਟਿੰਗ ਆਪਾਂ ਕੀਤੀ ਹੋਈ ਆ ਤੇ ਇੱਦਾਂ ਕੱਢ ਕੇ ਉੱਧਰ ਨੂੰ ਕਰਕੇ ਤੇ ਨਾਲ ਹੀ ਆਪਾਂ ਵਿੱਚ ਰੱਖ ਦੇਵਾਂਗੇ। ਹਾਂ, ਫੇਰ ਜਾ, ਚੱਲ ਜੋ ਪੁੱਤ, ਚੱਲ ਜੋ, ਜਾਓ, ਖੇਲ ਲਓ। ਹੋਰ ਤਰ੍ਹਾਂ ਜੇ ਹੋਇਆ, ਥੱਕ ਗਿਆ, ਕਦ ਦਾ ਹੀ ਖੇਡਣ ਲੱਗਾ ਸੀ ਉਹਨਾਂ ਨਾਲ। ਤੇ ਫਿਰ ਮੈਂ ਕਿਹਾ ਆ ਜਾ ਦੁੱਧ ਦੁੱਧ ਪੀ ਲਾ, ਕੁਛ ਖਾ ਲਾ। ਫਿਰ ਹੁਣ ਦੁੱਧ ਪੀਤਾ ਇਹਨੇ, ਤਾਂ ਹੁਣ ਉਹ ਇੱਦਾਂ ਹੀ ਚੱਪਲਾਂ ਪਾ ਕੇ ਚੱਲਾ ਹੀ ਸੀਗਾ, ਪਰ ਮੇਰੇ ਵੱਲੋਂ ਆਉਂਦਾ ਸੀ, ਪਤਾ ਨਹੀਂ ਉੱਥੇ ਡਿੱਗ ਗਿਆ। ਤੇ ਹੁਣ ਮੂੰਹ ਰੋਂਦੜੂ ਜਿਹਾ ਬਣਾਇਆ ਆ। ਹਾਂਜੀ ਜੀ, ਟਾਈਮ ਹੋ ਗਿਆ 7 ਵੱਜ ਗਏ ਤੇ ਹੁਣ ਮੈਂ ਰੋਟੀ ਬਣਾ ਕੇ ਹਟੀ ਆ। ਤੇ ਅੱਜ ਸਬਜ਼ੀਆਂ ਨੂੰ ਹੋ ਗਿਆ ਜੀ ਲੇਟ ਤੇ ਹੁਣ ਬਣ ਰਹੀ ਆ। ਤੇ ਕਿਉਂਕਿ ਪਿਆਜ਼ ਖਤਮ ਹੋਏ ਸੀਗੇ ਤੇ ਫਿਰ ਮੰਮੀ ਆਈ ਹੈ, ਫਿਰ ਸਮਰ ਦੇ ਪਾਪਾ ਆਏ ਤਾਂ ਫਿਰ ਮੰਮੀ ਨਹਾ ਨੂਹ ਕੇ ਹੈ ਨਾ ਜਾ ਕੇ ਲੈ ਕੇ ਆਏ ਸਬਜ਼ੀ ਤੇ, ਸੌਰੀ, ਪਿਆਜ਼। ਤੇ ਪਿਆਜ਼ ਖਤਮ ਹੋ ਗਏ ਸੀਗੇ ਤੇ ਸਬਜ਼ੀਆਂ ਵੀ ਦੋ ਬਣਨੀਆਂ ਸੀ। ਬਸ ਫਟਾਫਟ ਹੁਣ ਮੈਂ ਤੜਕਾ ਲਗਾ ਦੇਣਾ। ਕੱਟ ਕੇ ਤਾਂ ਮੈਂ ਕਦੋਂ ਦੀਆਂ ਹੀ ਰੱਖੀਆਂ ਆ, 4:30, 5 ਵਜੇ ਦੀਆਂ। ਤੇ ਬਸ ਨਾ ਤੜਕਾ ਲਗਾਉਣਾ ਸੀ ਤੇ ਸਬਜ਼ੀ ਬਣਾ ਲਈਏ। ਇੱਥੇ ਪਾਣੀ ਡੁੱਲ੍ਹ ਗਿਆ।
ਆਹ ਜੀ ਇੱਧਰ ਬਣ ਰਹੀਆਂ ਭਿੰਡੀਆਂ, ਕਿਉਂਕਿ ਥੋੜ੍ਹੀਆਂ ਜਿਹੀਆਂ ਹੀ ਸੀਗੀਆਂ। ਤੇ ਇੱਧਰ ਆਪਣੀਆਂ ਦੂਜੀ ਕੜਾਹੀ 'ਚ ਬਣਦੀਆਂ ਆ, ਲੱਗੀ ਆਂ ਤੜਕਾ ਲਾਉਣ ਜੀ ਮੈਂ ਤੋਰੀਆਂ ਦੀ ਸਬਜ਼ੀ ਨੂੰ। ਤੇ ਹਜੇ ਮੈਂ ਦੁੱਧ ਉਬਾਲਣਾ ਆ। ਦੁੱਧ ਮੰਮੀ ਹੁਣ ਲੈ ਕੇ ਆਏ ਆ, ਉਹ ਉਬਾਲਣਾ ਹੁਣ ਮੈਂ। ਮੈਂ ਕਿਹਾ ਇੱਕ ਸਬਜ਼ੀ ਬਣ ਜਾਵੇ ਨਾ, ਫਿਰ ਮੈਂ ਦੂਜੀ ਉਹ ਬਣਦੀ ਰਹੂੰਗੀ, ਸ਼ਾਇਦ ਉਹਨੂੰ ਟਾਈਮ ਲੱਗੇ। ਤੇ ਜਿਹੜੀ ਵੀ ਪਹਿਲਾਂ ਬਣ ਗਈ ਤੇ ਫਿਰ ਮੈਂ ਇੱਕ ਸਾਈਡ ਤੇ ਜਿਹੜਾ ਆ ਉਹ ਰੱਖ ਦਵਾਂਗੀ ਦੁੱਧ ਉਬਲਣਾ। ਜੀਰਾ ਪਾ ਲਈਏ, ਜੀਰਾ, ਜੀਰਾ।
ਹਾਂਜੀ, ਲਓ ਜੀ, ਟਾਈਮ 7:30 ਹੋ ਗਏ ਤੇ ਭਾਂਡੇ ਵੀ ਧੋ ਲਏ, ਬਸ ਆਹ ਦੁੱਧ ਵਾਲੀ ਕੈਨੀ ਰਹਿ ਗਈ ਹੈ। ਇੱਧਰ ਭਿੰਡੀਆਂ ਬਣ ਗਈਆਂ ਤੇ ਇੱਧਰ ਤੋਰੀਆਂ ਦੀ ਸਬਜ਼ੀ ਵੀ ਆਲਮੋਸਟ ਬਣਨ ਵਾਲੀ ਆ ਬਸ। ਤੇ ਇੱਧਰ ਆਪਣਾ ਦੁੱਧ ਉਬਲਣ ਵਾਲਾ ਆ, ਉਬਲਣ ਲੱਗਾ, ਮੈਂ ਹੁਣੇ ਪਾਇਆ ਸੀਗਾ। ਤੇ ਅੱਧੇ ਘੰਟੇ 'ਚ ਦੇਖ ਲਓ ਆਪਾਂ ਦੋ ਸਬਜ਼ੀਆਂ ਬਣਾ ਲਈਆਂ ਤੇ ਇੱਕ ਦੁੱਧ ਉਬਾਲ ਲਿਆ। 7 ਵੱਜ ਕੇ 5 ਮਿੰਟ ਹੋਏ ਸੀ ਜਦੋਂ ਮੈਂ ਲੱਗੀ ਸੀਗੀ, ਤੇ ਉਹੀ ਜਿਹੜੇ 5 ਮਿੰਟ ਰਹਿੰਦੇ ਉਹ 'ਚ ਆਪਣਾ ਦੁੱਧ ਉਬਲ ਜਾਣਾ ਤੇ ਆਪਣੇ ਜਿਹੜੇ ਕੰਮ ਆ ਉਹ ਨਿਬੜ ਜਾਣੇ। ਤੇ ਰੋਟੀ ਮੈਂ ਜਿਹੜੀ ਆ ਚੁੱਲ੍ਹੇ ਤੇ ਬਣਾ ਲਈ ਸੀਗੀ ਤੇ ਸਮਰ ਦੇ ਪਾਪਾ ਵੀ ਆ ਗਏ ਸੀ, ਇਹ ਵੀ ਬੈਠੇ ਆ ਹੁਣ ਫੋਨ ਫਾਨ ਦੇਖ ਰਹੇ ਆ ਦੋਈ ਜਾਣੇ, ਪਿਓ ਪੁੱਤ ਲੰਮੇ ਪਏ ਹੋਏ ਆ। ਸਮਰ ਇੱਧਰ, ਇੱਧਰ ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਆਹ ਦੇਖ ਲਓ ਜੀ, ਸਤਿ ਸ਼੍ਰੀ ਅਕਾਲ, ਗੰਦਾ ਜਿਹਾ। ਟਾਈਮ ਦੇ 10 ਮਿੰਟ ਅੱਗੇ ਆ ਇਹ। ਤੇ ਬਾਕੀ ਬੱਦਲ ਬਹੁਤ ਜ਼ਿਆਦਾ ਹੋਇਆ, ਸਵੇਰੇ ਵੀ ਮੀਂਹ ਕਾਫੀ ਪੈ ਗਿਆ ਤੇ ਪਰ ਧੁੱਪ ਬਹੁਤ ਜ਼ਿਆਦਾ ਨਿਕਲ ਆਈ ਸੀ। 11 ਵਜੇ ਦਾ ਮੀਂਹ ਬਹੁਤ ਦੱਸਿਆ ਸੀਗਾ ਤੇ ਪਰ ਪਿਆ ਨੀਗਾ, ਧੁੱਪ ਨਿਕਲ ਆਈ ਸੀਗੀ ਕਾਫੀ। ਤੇ ਬਾਕੀ ਹੁਣ ਬੱਦਲ ਹੋਇਆ ਆ ਤੇ ਬਾਲਣ ਵਗੈਰਾ ਸਾਰਾ ਆਪਾਂ ਅੰਦਰ ਰੱਖ ਦਿੱਤਾ ਮੰਮੀ ਨੇ, ਪਹਿਲੇ ਹੀ ਸਵੇਰ ਦਾ ਹੀ ਰੱਖਿਆ ਸੀਗਾ। ਤੇ ਪਾਥੀਆਂ ਵੀ ਆਹ ਇੱਥੇ ਰੱਖ ਦਿੱਤੀਆਂ ਆ। ਤੇ ਹੁਣ ਉੱਥੇ ਚੁੱਲ੍ਹੇ 'ਚ ਅੱਗ ਆ, ਹਜੇ ਥੋੜ੍ਹਾ ਟਾਈਮ ਬਾਅਦ ਹੈ ਨਾ ਉੱਤੇ ਕੜਾਹੀ ਆ ਜਿਹਾ ਜਿਹੜਾ ਆ ਉਹ ਦੇ ਦੇਵਾਂਗੇ। ਤੇ ਚਲੋ ਠੀਕ ਆ ਜੀ, ਜੇ ਤਾਂ ਅੱਗੇ ਵੀਡੀਓ ਕੋਈ ਹੋਈ ਕਲਿੱਪ ਲੈਣ ਵਾਲੀ ਫਿਰ ਮੈਂ ਕੰਟੀਨਿਊ ਕਰੂੰਗੀ, ਨਹੀਂ ਤਾਂ ਫਿਰ ਆਪਾਂ ਇੱਥੇ ਐਂਡ ਕਰ ਦਾਂਗੇ। ਹਾਂਜੀ, ਟਾਈਮ ਹੋ ਗਿਆ ਜੀ, 9 ਵੱਜ ਚੱਲੇ ਆ, 10 ਕੁ ਮਿੰਟ ਰਹਿ ਗਏ। ਤੇ ਭਾਂਡੇ ਧੋ ਕੇ ਆਈ ਸੀਗੀ ਤੇ ਅੱਜ ਕਿਉਂਕਿ ਦੋ ਸਬਜ਼ੀਆਂ ਬਣਾਈਆਂ, ਫਿਰ ਉਹ ਕੱਢ ਕੇ ਡੱਬਿਆਂ 'ਚ ਰੱਖੀਆਂ, ਉਹ ਭਾਂਡੇ ਕਾਫੀ ਜ਼ਿਆਦਾ ਹੋ ਗਏ ਸੀਗੇ, ਇੰਨਾ ਟਾਈਮ ਲੱਗ ਗਿਆ ਮੈਨੂੰ ਰਸੋਈ 'ਚ ਹੀ, ਅੱਧਾ ਘੰਟਾ ਹੀ ਲੱਗ ਗਿਆ। ਤੇ ਸਾਰੇ ਆਪਣੇ ਕੰਮ ਕਾਰ ਜਿਹੜੇ ਨਿਬੜ ਗਏ, ਸਮਰ ਵੀ ਸੌਂ ਗਿਆ ਅੱਜ ਜਲਦੀ। ਤੇ ਬਾਕੀ ਆਪਾਂ ਇਹ ਵਾਲੇ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ, ਬਾਏ ਬਾਏ।